ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਆਪਾਂ ਆਏ ਹੋਏ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਸ੍ਰੀ ਸੁਲਤਾਨਪੁਰ ਲੋਧੀ, ਤੇ ਆਪਾਂ ਤੁਹਾਨੂੰ ਬੇਬੇ ਨਾਨਕੀ ਦਾ ਉਹ ਪੁਰਾਤਨ ਘਰ ਦਿਖਾ ਰਹੇ ਹਾਂ ਜਿੱਥੇ ਬੇਬੇ ਨਾਨਕੀ ਅਤੇ ਉਹਨਾਂ ਦੇ ਪਤੀ ਜੈ ਰਾਮ ਜੀ ਰਹਿੰਦੇ ਸੀ। ਤੇ ਇਸ ਘਰ ਦੇ ਵਿੱਚ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਆਉਣ ਤੋਂ ਬਾਅਦ ਇੱਥੇ ਰਹੇ ਸੀ ਅਤੇ ਵਿਆਹ ਹੋਣ ਤੱਕ ਇੱਥੇ ਰਹੇ ਸੀ। ਵਿਆਹ ਹੋਣ ਤੋਂ ਬਾਅਦ ਉਹ ਗੁਰੂ ਕੇ ਬਾਗ ਚਲੇ ਗਏ ਸੀਗੇ। ਤੇ ਉਸ ਉਸ ਆਪਾਂ ਤੁਹਾਨੂੰ ਖੂਹੀ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ, ਜਿੱਥੋਂ ਬੇਬੇ ਨਾਨਕੀ ਨੇ ਜਲ ਲੈ ਕੇ ਪ੍ਰਸ਼ਾਦਾ ਬਣਾਇਆ ਸੀ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀ ਤੇ ਗਏ ਸੀ। ਪ੍ਰਸ਼ਾਦਾ ਬਣਾ ਕੇ ਗੁਰੂ ਜੀਆਂ ਨੂੰ ਯਾਦ ਕੀਤਾ ਸੀ ਤਾਂ ਗੁਰੂ ਜੀਆਂ ਨੇ ਇੱਥੇ ਆ ਕੇ ਭੈਣ ਨਾਨਕੀ ਨੂੰ ਦਰਸ਼ਨ ਦਿੱਤੇ ਸੀਗੇ। ਤੇ ਉਸ ਖੂਹੀ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਬੇਬੇ ਨਾਨਕੀ ਦੇ ਇਸ ਪੁਰਾਤਨ ਘਰ ਦੇ ਵੀ ਦਰਸ਼ਨ ਕਰਵਾਉਂਦੇ ਆ।
ਦੋਸਤੋ, ਇਹ ਉਹ ਇਤਿਹਾਸਕ ਖੂਹੀ ਆ ਜੀ ਜਿਹੜੀ ਬੇਬੇ ਨਾਨਕੀ ਜੀ ਦੀ ਆ। ਇਹ ਇਤਿਹਾਸਕ ਘਰ ਬੇਬੇ ਨਾਨਕੀ ਜੀ ਦਾ ਤੇ ਇਸ ਖੂਹੀ ਵਿੱਚੋਂ ਬੇਬੇ ਨਾਨਕੀ ਜੀ ਜਲ ਵਰਤਿਆ ਕਰਦੇ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਜਦ ਉਦਾਸੀ ਤੇ ਗਏ ਸਨ ਤਾਂ ਬੇਬੇ ਜੀ ਨੇ ਇਸ ਖੂਹੀ ਵਿੱਚੋਂ ਜਲ ਲੈ ਕੇ ਪ੍ਰਸ਼ਾਦਾ ਤਿਆਰ ਕਰਕੇ ਵੀਰ ਜੀ ਨੂੰ ਯਾਦ ਕੀਤਾ ਤਾਂ ਗੁਰੂ ਜੀ ਨੇ ਆ ਕੇ ਪ੍ਰਸ਼ਾਦਾ ਛਕਿਆ ਅਤੇ ਆਪਣੀ ਭੈਣ ਜੀ ਨੂੰ ਦਰਸ਼ਨ ਦਿੱਤੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ। ਬੋਲੋ ਜੀ ਵਾਹਿਗੁਰੂ।